ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ ਜੀ। ਅੱਜ ਦੀ ਵੀਡੀਓ ਪਿੰਡ ਚਹਿਲ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਫਰੀਦਕੋਟ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਤਿੰਨ ਐਨੀਮਲ ਲੈ ਕੇ ਆਏ ਆ। ਅੱਜ ਦੀ ਵੀਡੀਓ 'ਚ ਜੀ ਟੋਟਲ ਤਿੰਨ ਨਗ ਆ ਜੀ, ਜਿਨ੍ਹਾਂ 'ਚੋਂ ਇੱਕ ਗੱਬਣ ਚੈੱਕ ਪਾਸ ਵੱਛੀ, ਇੱਕ ਤੋਕੜ ਗੱਬਣ ਵੈੜ ਜੀ ਤੇ ਇੱਕ ਗੱਬਣ ਵੈੜ। ਮੇਰੀ ਸਪੈਸ਼ਲ ਬੇਨਤੀ ਆ ਬਈ, ਜੇ ਕੋਈ ਗੱਬਣ ਚੈੱਕ ਪਾਸ ਆ ਤਾਂ ਆਪਦਾ ਡਾਕਟਰ ਸਾਹਿਬਾਨ ਨਾਲ ਲੈ ਕੇ ਆਇਓ ਤੇ ਜੇ ਕੋਈ ਗੱਬਣ ਆ ਤਾਂ ਥਣ ਜ਼ਰੂਰ ਵੀਰੇ ਪਾਸ ਕਰਕੇ ਲੈ ਜਿਓ। ਪੂਰੀ ਜਾਣਕਾਰੀ ਆਪਾਂ ਬਾਈ ਤੋਂ ਲੈ ਕੇ ਦਿੰਨੇ ਆ, ਤਸੱਲੀ ਵਰਕ ਤੁਸੀਂ ਕਰਨੀ ਆ ਜੀ। ਨੰਬਰ ਸਕਰੀਨ ਤੇ ਚੱਲੂਗਾ ਜੀ। ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਿਓ ਤਾਂ ਕਿ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਸਤਵਿੰਦਰ ਸਿੰਘ ਹੈ ਜੀ, ਪਿੰਡ ਚਹਿਲ, ਜ਼ਿਲ੍ਹਾ ਫਰੀਦਕੋਟ ਜੀ।
ਮੋਬਾਈਲ ਨੰਬਰ ਜੀ?
ਮੋਬਾਈਲ ਨੰਬਰ ਸਤੱਤਰ ਇੱਕ ਛਿਹੱਤਰ ਤਰਤਾਲੀ ਜ਼ੀਰੋ ਦਸ।
ਠੀਕ ਹੈ ਵੀਰੇ, ਤਿੰਨ ਨਗ ਆ ਜੀ ਅੱਜ।
ਹਾਂਜੀ, ਤਿੰਨ ਆ ਗਏ ਜੀ।
ਵੱਛੀ ਤੋਂ ਸ਼ੁਰੂ ਕਰਦੇ ਆ ਵੀਰੇ।
ਵੱਛੀ ਤਿੰਨਾਂ ਮਹੀਨਿਆਂ ਦੀ ਗੱਭਣ, ਚੈੱਕ ਪਾਸ ਆ ਜੀ ਆਪਣੇ ਕੋਲ।
ਦੰਦੋਂ ਚੈੱਕ ਕੀਤੀ ਹੈ ਵੀਰੇ?
ਦੰਦੋਂ ਪੂਰੇ ਆ, ਜਿਵੇਂ ਕਹਿ ਦਈਏ ਅੱਠ ਦੰਦ ਆ।
ਪੂਰੇ ਹੀ ਹੈ, ਜਵਾਨ ਹੀ ਆ।
ਹਾਂ ਹਾਂ, ਤੇ ਦਸ ਤਰੀਕ ਨੂੰ ਤਿੰਨ ਮਹੀਨੇ ਪੂਰੇ ਹੋ ਗਏ।
ਠੀਕ ਆ, ਤਿੰਨਾਂ ਮਹੀਨਿਆਂ ਦੀ ਗੱਭਣ ਚੈੱਕ ਪਾਸ ਆ। ਸੀਮਨ ਕਿਹੜਾ ਲੱਗਿਆ ਵੀਰੇ ਇਹਦੇ?
ਸੀਮਨ ਸਰਕਾਰੀ ਭਰਾਇਆ ਜੀ।
ਸਰਕਾਰੀ ਹੈ ਜੀ, ਫੋਟ ਛਾਂਗ ਤਾਂ ਕੋਈ ਨਹੀਂ?
ਨਹੀਂ ਜੀ।
ਠੀਕ ਹੈ ਜੀ, ਬਾਕੀ ਆਪਾਂ ਝੋਲੀ ਦਿਖਾ ਦਈਏ, ਥੋੜਾ ਜਿਹਾ ਮੂਹਰੇ ਖੜ ਜਾਓ ਜੀ ਇੱਕ ਵਾਰੀ। ਲਓ ਜੀ, ਚੈੱਕ ਕਰ ਸਕਦੇ ਹੋ, ਸੋਹਣੀ ਝੋਲੀ ਹੈ ਜੀ। ਫੋਟ ਛਾਂਗ ਭੂਰਾ ਵੀ ਨਹੀਂ ਜੀ, ਨਾਲ ਦੀ ਨਾਲ ਤੋਰ ਦੀ।
ਨਹੀਂ ਨਹੀਂ ਜੀ।
ਰੰਗ ਪ੍ਰਿੰਟ ਜਾਤ ਬਰੀਡ ਦੀ ਪੂਰੀ ਚੰਗੀ ਹੈ ਜੀ। ਤਿੰਨ ਮਹੀਨਿਆਂ ਦੀ ਗੱਭਣ ਚੈੱਕ ਪਾਸ ਆ ਜੀ। ਆਪਦਾ ਪਰਸਨਲ ਡਾਕਟਰ ਸਾਹਿਬਾਨ ਨੂੰ ਨਾਲ ਲੈ ਆਇਓ ਤੇ ਬਾਈ ਦੇ ਘਰੋਂ ਚੈੱਕ ਪਾਸ ਕਰਾ ਕੇ ਲੈ ਜਾਓ। ਮੋੜ ਲਿਆਈ ਵੀਰੇ। ਹਾਈਟ ਵੀ ਚੰਗੀ ਆ, ਬੇਲ ਵੀ ਚੰਗੀ ਆ, ਬਰੀਡ ਵੀ ਪੂਰੀ ਚੰਗੀ ਆ। ਸੀਮਨ ਬਾਈ ਦੱਸਦਾ ਕਿ ਸਰਕਾਰੀ ਲੱਗਿਆ ਹੋਇਆ ਜੀ। ਤੇ ਡਿਮਾਂਡ ਕੀ ਰਹਿਣ ਵਾਲੀ ਵੀਰੇ, ਜਮਾ ਜਿਹੜੇ ਲੈਣੇ ਹੀ ਆ?
ਲੈਣ ਦੇਣ ਵਾਲੇ ਚਾਲੀ ਦੀ ਦੇਵਾਂਗੇ ਜੀ।
ਚਾਲੀ ਦੀ ਦੇਣੀ ਹੈ।
ਦੇਵਾਂਗੇ ਚਾਲੀ।
ਠੀਕ ਆ ਜੀ, ਕੋਈ ਮੁੱਲ ਕਰਾਉਣ ਨੂੰ ਜਿੰਨਾ ਮਰਜ਼ੀ ਕਰਾ।
ਮੁੱਲ ਜਿੰਨਾ ਮਰਜ਼ੀ ਕਰਾ ਲਓ।
ਠੀਕ ਹੈ ਵੀਰੇ, ਮੁੱਲ ਕਰਾਉਣ ਨੂੰ ਜਿੰਨਾ ਤੁਸੀਂ ਮਰਜ਼ੀ ਕਰਾ ਲਿਓ, ਚਾਲੀ ਹਜ਼ਾਰ ਦੀ ਦੇਵਾਂਗੇ ਜੀ। ਦੋ ਨੰਬਰ ਵੀਰੇ।
ਚਾਲੀ ਚੋਂ ਛੋਟ ਹੀ। ਇਹ ਸੱਤਾਂ ਮਹੀਨਿਆਂ ਦੀ ਗੱਭਣ ਹੈ ਜੀ।
ਦੁੱਧੋ ਜੀ?
ਦੁੱਧੋਂ ਡਰਾਈ ਹੈ।
ਕਿੰਨਵੇਂ ਸੂਏ ਸੂਣਾ ਜੀ?
ਇਹ ਲਿਆਂਦੀ ਆ ਜੀ, ਆਪਣਾ ਤੀਜਾ ਰੱਖ ਲਓ, ਚੌਥਾ ਰੱਖ ਲਓ।
ਜਿਹੜਾ ਮਰਜ਼ੀ ਰੱਖ ਲਓ।
ਹਾਂ, ਥਣਾਂ ਦੀ ਆਪਣੀ ਡੰਨ ਆ ਜੀ।
ਥਣਾਂ ਦੀ ਡਨ ਆ ਜੀ, ਪਾਰ ਪਿੱਛੇ ਦੀ ਵੀ ਗਾਰੰਟੀ ਆ।
ਜਮਾਂ ਜੀ ਜਮਾਂ।
ਤੋਰ ਕੇ ਦਿਖਾ ਦੀ ਵੀਰੇ। ਬਾਈ ਕਹਿੰਦਾ ਇਹ ਨਗ ਆਪਣਾ ਲਿਆਂਦਾ ਹੋਇਆ ਵਾ, ਸੂਆ ਜਿਹੜਾ ਮਰਜ਼ੀ ਰੱਖ ਲਿਓ। ਸੱਤਾਂ ਮਹੀਨਿਆਂ ਦੀ ਗੱਭਣ ਚੈੱਕ ਪਾਸ ਆ। ਦੁੱਧੋਂ ਇਸ ਵਕਤ ਡਰਾਈ ਆ ਜੀ, ਥੋੜਾ ਜਿਹਾ ਕੈਮਰੇ ਤੋਂ ਡਰਦਾ ਜੀ ਪਸ਼ੂ। ਬਾਕੀ ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਆ, ਹੱਥੀ ਚਵਾਈ ਵਾਲਾ ਥਣ ਆ ਜੀ। ਚੰਗੀ ਆ ਵੈੜ ਵੀਰੇ, ਵਜਨ ਵਾਲੀ ਆ ਜੀ।
ਜਾ
ਜਿੰਨੇ ਤੁਸੀਂ ਸੇਵਾ ਕਰ ਲਓਗੇ ਦੁੱਧ ਓਨਾ ਲੈ ਲਓਗੇ, ਕਿਉਂਕਿ ਹੁਣ ਇਹਦਾ ਡਰਾਈ ਪੀਰੀਅਡ ਚੱਲੀ ਜਾਂਦਾ ਜੀ।
ਸੇਵਾ ਦਾ ਸਮਾਂ ਗਾ, ਕਿਉਂਕਿ ਝੋਲੀ ਖੁੱਲੀ ਆ, ਕੱਦ ਵਜਨ ਦੀ ਚੰਗੀ ਆ, ਦੁੱਧ ਕਰਮ ਵਾਲੀ ਸੱਜਰ ਚੰਗਾ ਹੀ ਪਾਊ। ਅੱਜ ਦੀ ਡਿਮਾਂਡ ਜੀ ਇਹਦੀ?
ਇਹਦੀ ਪਚਵੰਜਾ ਹਜ਼ਾਰ।
ਜੋੜਾ ਲੈ ਜੇ ਬਈ ਕੋਈ?
ਕਰ ਦਾਂਗੇ ਮਾਨਤਨ ਕੋਈ।
ਠੀਕ ਹੈ ਜੀ, ਇਹਦੀ ਪਚਵੰਜਾ ਹਜ਼ਾਰ ਰੁਪਿਆ ਡਿਮਾਂਡ ਆ, ਜੇ ਕੋਈ ਜੋੜਾ ਲੈ ਜੂ ਤਾਂ ਮਾਨਤਾਨ ਪੂਰਾ ਜ਼ਿਆਦਾ ਹੋ ਜਾਊਗਾ ਜੀ। ਅੱਗੇ ਵੀਰੇ ਤਿੰਨ ਨੰਬਰ, ਸਮਾਂ ਕਿੰਨਾ ਕੁ ਲੈਂਦੀ ਹੈ ਜੀ?
ਇਹ ਤੀਜਾ ਸੂਆ ਸੂੰਦੀ ਹੈ ਜੀ। ਇਹ ਬਾਰਾਂ ਕੁ ਦਿਨ ਲੈ ਜੂਗੀ।
ਬਾਰਾਂ ਦਿਨ ਲੈ ਜੂ। ਕਿੰਨਾ ਕੁ ਪਾਜੂ ਦੁੱਧ ਜੀ?
ਦੁੱਧ ਮੈਂ ਤੋਕੜ ਲਿਆਇਆ ਸੀਗਾ ਜੀ ਰਿਸ਼ਤੇਦਾਰਾਂ ਤੋਂ ਹੀ, ਤੇ ਮੈਂ ਤੋਕੜ ਦਾ ਚਾਰਾਂ ਕੁ ਮਹੀਨਿਆਂ ਦੀ ਸੂਈ ਦਾ ਉਦੋਂ ਬੱਚਾ ਵੀ ਸੀ ਨਾਲ, ਤੇ ਸਤਾਰਾਂ ਕਿੱਲੋ ਚੋਇਆ ਸੀ।
ਠੀਕ ਹੈ ਜੀ, ਠੀਕ ਹੈ ਜੀ। ਸਤਾਰਾਂ ਕਿਲੋ ਚੋਇਆ।
ਦੁੱਧ ਤਾਂ ਇਹ ਪੱਚੀ ਪੱਚੀ ਤੋਂ ਆਰਾਮ ਨਾਲ ਜਾਊਗੀ ਜੀ।
ਠੀਕ ਹੈ, ਚਲੋ ਬਾਕੀ ਸੇਵਾ ਦਾ।
ਬਾਕੀ ਸੇਵਾ।
ਦੁੱਧ ਸੰਘਣਾ ਹੋਊਗਾ, ਫੈਟ ਚੰਗੀ ਆਉਂਦੀ ਕਿਉਂਕਿ ਅੰਗ ਕ੍ਰੋਸ ਆ ਜਾਂਦਾ।
ਹਾਂਜੀ ਹਾਂਜੀ ਹਾਂਜੀ, ਚਿੱਟਾ ਦੁੱਧ ਆ ਜੀ, ਵਧੀਆ ਜੀ।
ਇਹ ਵੀ ਤੋਰਦੀ ਵੀਰੇ, ਕਲਰ ਬਲੈਕ ਚ ਆ ਜਾਂਦੀ ਹੈ ਜੀ।
ਹਾਂ,
ਕੱਦ ਕਾਠ ਵੀ ਚੰਗਾ, ਬੇਲ ਵੀ ਚੰਗੀ ਆ। ਬਾਈ ਦੱਸਦਾ ਕਿ ਮੈਂ ਤੋਕੜ ਲੈ ਕੇ ਆਇਆ ਸੀ, ਸਤਾਰਾਂ ਕਿਲੋ ਤੋਕੜ ਥੱਲੇ ਸੀ।
ਇਹ ਸੀਲ ਠੰਡੀ ਦੀ ਫੁੱਲ ਗਰੰਟੀ ਆਪਣੀ।
ਦੁੱਧ ਪੱਚੀ ਕਿਲੋ ਖੁੱਲਾ ਹੀ ਪਾਊ। ਦੁੱਧ ਤਾਂ ਸੇਵਾ ਦਾ ਹੁੰਦਾ ਵੀਰੇ, ਜਿੰਨੀ ਤੁਸੀਂ ਕਰ ਲਓਗੇ ਓਨਾ ਦੁੱਧ ਲੈ ਸਕਦੇ ਆ। ਥਣ ਤੁਹਾਨੂੰ ਇਹਦੇ ਵੀ ਨੇੜੇ ਤੋਂ ਚੈੱਕ ਕਰਾ ਦਾਂਗੇ। ਸੋਹਣਾ ਥਣਾਂ ਦਾ ਸਾਈਜ਼ ਆ, ਥਣ ਕੱਲਾ ਕੱਲਾ ਨਿਖੜਵਾਂ, ਹੱਥੀ ਚਵਾਈ ਵਾਲਾ ਥਣ, ਚਾਰ ਹੀ ਥਣ, ਫੋੜ ਛਾਂਕ ਭੋਰਾ ਵੀ ਨਹੀਂ ਜੀ।
ਉੱਥੇ ਹੀ
ਲਗਭਗ ਕਿੰਨਾ ਸਮਾਂ ਲੈਂਦੀ ਹੈ ਵੀਰੇ?
ਇਹ ਬਾਰਾਂ ਕੁ ਦਿਨ ਲੈ ਜੂਗੀ ਜੀ।
ਠੀਕ ਹੈ ਜੀ, ਡੇਟ ਮੁਤਾਬਕ ਬਾਈ ਦੱਸਦਾ ਕਿ ਬਾਰਾਂ ਦਿਨ ਪਏ ਆ ਜੀ। ਜਿਹੜੀਆਂ ਵਾਲ ਢਿੱਲਾਂ ਤੁਸੀਂ ਹਵਾਨੇ 'ਚ ਦੇਖ ਰਹੇ ਹੋ, ਸਾਰੀਆਂ ਕਰਮ ਵਾਲੀ ਨੇ ਕੱਢ ਕੇ ਸੂਣਾ ਜੀ।
ਉਹ ਸੀਲ ਆਪਣੀ।
ਠੰਡੀ ਸੀਲ ਪੂਰੀ ਹੈ। ਤੇ ਡਿਮਾਂਡ ਇਹਦੀ ਜੀ?
ਡਿਮਾਂਡ ਇਹਦੀ ਪਚਾਸੀ ਹਜ਼ਾਰ।
ਪਚਾਸੀ ਹਜ਼ਾਰ ਜੀ। ਠੀਕ ਆ, ਹੋ ਜੂ ਲੈਸ ਜੀ?
ਹੋ ਜਾਊਗਾ ਜੀ।
ਪਚਾਸੀ ਹਜ਼ਾਰ ਰੁਪਿਆ ਡਿਮਾਂਡ ਆ, ਵਿੱਚੋਂ ਬਾਈ ਕਹਿੰਦਾ ਮਾਣ ਤਾਨ ਹੋ ਜੂਗਾ।
ਇਹਦੇ ਟੀਕਾ ਵੀ ਚੰਗਾ ਭਰਾਇਆ, ਆਪ ਹੀ ਭਰਾਇਆ, ਬੀਸਟ ਦਾ ਟੀਕਾ ਭਰਾਇਆ ਹੋਇਆ।
ਉਹਦਾ ਰਿਕਾਰਡ ਮਿਲ ਜੂ ਜੀ?
ਟੀਕੇ ਦਾ ਹੈਗਾ ਜੀ।
ਠੀਕ ਹੈ, ਜਿਹੜਾ ਇਹਦੇ ਸੀਮਨ ਲੱਗਿਆ ਵਾ ਉਹਦਾ ਬਾਈ ਕਹਿੰਦਾ ਰਿਕਾਰਡ ਮਿਲ ਜੂਗਾ ਜੀ, ਬਾਈ ਕੋਲ ਲੈ ਲਿਓ ਜੀ, ਚੰਗਾ ਸੀਮਨ ਲੱਗਿਆ ਹੋਇਆ ਵਾ। ਬਾਕੀ ਜਿਹਨੂੰ ਕੋਈ ਨਗ ਪਸੰਦ ਆਊਗਾ, ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਧੰਨਵਾਦ ਜੀ।